ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਮੈਨੂੰ ਮੈਸੇਜ ਕਰ ਰਹੇ ਸੀ ਨਾ ਵੀ ਤੁਸੀਂ ਕਣਕ ਕਿਵੇਂ ਬੀਜਦੇ ਹੋ, ਸਾਨੂੰ ਸਮਝ 'ਚ ਨਹੀਂ ਆ ਰਿਹਾ, ਤਾਂ ਪਲੀਜ਼ ਮੇਰੀ ਛੋਟੀ ਜਿਹੀ ਵੀਡੀਓ ਧਿਆਨ ਨਾਲ ਦੇਖਿਓ। ਜਿਹੜਾ ਮੈਂ wheat grass ਬੀਜਦੀ ਹਾਂ ਤੇ ਸਰਦੀ ਵਿੱਚ ਆ ਕੇ ਮਹੀਨਾ 2 ਮਹੀਨੇ ਜਿੰਨਾ ਮੈਥੋਂ ਪੀਤਾ ਜਾਂਦਾ, ਮੈਂ ਇਹਨੂੰ ਖਾਲੀ ਪੇਟ ਵੀ ਪੀ ਲੈਂਦੀ ਹਾਂ। ਕਈ ਵਾਰੀ ਖਾਲੀ ਪੇਟ ਨਾ ਟਾਈਮ ਲੱਗੇ ਤਾਂ ਫਿਰ ਮੈਂ ਵੀ ਚਾਹ ਪਾਣੀ ਤੋਂ ਬਾਅਦ ਵੀ ਪੀ ਲੈਂਦੀ ਹਾਂ। ਆਹ ਦੇਖੋ ਜੀ, ਆਹ ਤਾਂ ਮੈਂ ਇਹਦੇ ਵਿੱਚ ਪਾਈ ਹੋਈ ਹੈ ਜੀ ਮਿੱਟੀ। ਇਹ ਮੇਰੇ ਕੋਲੇ 9 ਭਾਂਡੇ ਇਹਦੇ ਨਾਲ ਦੇ ਜੀ ਮਿੱਟੀ ਦੇ। ਕੁਛ ਮੇਰੇ ਪੁਰਾਣੇ ਪਏ ਸੀ, ਕੁਛ ਮੈਂ ਹੁਣ ਨਵੇਂ ਲਿਆਉਣੇ, 4 ਕੁ ਰਹਿ ਗਏ, 5 ਕੁ ਮੇਰੇ ਕੋਲੇ ਪਏ ਆ। ਮਿੱਟੀ ਦਾ ਭਾਂਡਾ ਲੈਣਾ ਜੀ, ਰਬੜ ਦਾ ਨਹੀਂ ਲੈਣਾ, ਠੀਕ ਹੈ। ਆਹ ਮੇਰੀ ਔਰਗੈਨਿਕ ਮਿੱਟੀ ਹੈ ਜੀ, ਜਾਣੀ ਕਿ ਜਿਹੜੀ ਇਹ ਮਿੱਟੀ ਹੈ ਇਹ ਨਹਿਰ ਦੇ ਕਿਨਾਰੇ ਤੋਂ, ਸੂਏ ਦੇ ਕਿਨਾਰੇ ਤੋਂ ਤੁਸੀਂ ਲੈ ਸਕਦੇ ਹੋ, ਜਿੱਥੇ ਕਿ ਰੇਹ ਸਪਰੇਅ ਨਹੀਂ ਹੁੰਦੀ ਹੋਵੇ। ਆਹ ਦੇਖੋ ਜੀ, ਮੈਂ ਮਿੱਟੀ ਲਈ ਹੈ ਤੇ ਆਹ ਮੇਰੀ ਰਾਤ ਦੀ ਕਣਕ ਭਿਉਂਤੀ ਹੋਈ ਹੈ। 12 ਘੰਟੇ ਕਣਕ ਭਿਉਣੀ ਬਹੁਤ ਜ਼ਰੂਰੀ ਹੈ ਜੀ। ਤੇ ਇਹ ਜਿਹੜੀ ਹੁਣ ਜਿਹੜਾ ਇਹ ਮਿੱਟੀ ਹੈ, ਇਹਨੂੰ ਆਪਾਂ ਥੱਲਿਓਂ ਕਿਹੜਾ ਹਲਕੀ ਜਿਹੀ ਗਿੱਲੀ ਕਰ ਲਾਂਗੇ ਜੀ। ਆਹ ਤੁਹਾਡੇ ਸਾਹਮਣੇ ਹੈ ਜੀ, ਇਹ ਗਿੱਲੀ ਹੋ ਚੁੱਕੀ ਹੈ। ਮੈਥੋਂ ਥੋੜ੍ਹਾ ਜਿਹਾ ਪਾਣੀ ਵੱਧ ਪੈ ਗਿਆ, ਕੋਈ ਚੱਕਰ ਨਹੀਂ। ਹੁਣ ਇਹਦੇ ਉੱਤੇ ਆਪਾਂ ਵਿਛਾਵਾਂਗੇ ਜੀ ਕਣਕ। ਜਿਹੜੀ ਇਹ ਕਣਕ ਹੈ ਤੁਸੀਂ ਬਹੁਤ ਸੰਘਣੀ ਵਿਛਾਉਣੀ ਹੈ। ਇਹ ਮੈਂ ਸਿਰਫ ਆਪ ਪੀਂਦੀ ਹਾਂ ਜੀ, ਮੇਰੇ ਇਕੱਲੇ ਲਈ ਇਹ ਵਾਧੂ ਹੈ। ਇੱਕ ਛੋਟਾ ਜਿਹਾ ਭਾਂਡਾ ਮੇਰੇ ਇਕੱਲੀ ਲਈ ਵਾਧੂ ਹੈ। ਜੇਕਰ ਤੁਸੀਂ ਵੱਧ ਜਣਿਆਂ ਨੇ ਪੀਣਾ ਤਾਂ ਤੁਸੀਂ ਮਿੱਟੀ ਦਾ ਭਾਂਡਾ ਵੱਡਾ ਵੀ ਲੈ ਸਕਦੇ ਹੋ। ਆਹ ਦੇਖੋ, ਇਹਦੇ ਵਿੱਚ ਮੈਂ ਪੂਰੀ ਸੰਘਣੀ ਕਣਕ ਪਾਵਾਂਗੀ, ਫਿਰ ਇਹ ਸੰਘਣੀ ਸੰਘਣੀ ਹਰੀ ਹੋਊਗੀ। ਕੁਛ ਅੱਜ ਪਹਿਲਾ ਦਿਨ ਕਰਕੇ ਮੈਥੋਂ ਭਿੱਜ ਵੀ ਵੱਧ ਹੀ ਗਈ ਜੀ। ਤੁਸੀਂ ਵੈਸੇ ਇਹਦੇ ਅਕੋਰਡਿੰਗ ਭਿਓ ਲਿਆ ਕਰੋ। ਇਹਦੇ ਲਈ ਮੈਨੂੰ ਲੱਗਦਾ 4 ਕੁ ਚਮਚੇ ਕਣਕ ਦੇ ਵਾਧੂ ਹੈ। ਇਹ ਜਿਹੜੀ ਕਣਕ ਹੈ ਜੀ, ਔਰਗੈਨਿਕ ਕਣਕ ਮਿਲ ਜੇ ਤਾਂ ਬਹੁਤ ਸੋਹਣੀ ਗੱਲ ਹੈ, ਪਰ ਔਰਗੈਨਿਕ ਕਣਕ ਤਾਂ ਮੈਨੂੰ ਕਿਤੋਂ ਮਿਲੀ ਨਹੀਂ ਜੀ। ਇਹ ਕਣਕ ਨਾ ਜੀ ਸਾਡੇ ਗੁਆਂਢ 'ਚ ਕਿਸੇ ਨੇ ਧੋਤੀ ਸੀ ਤੇ ਉਹਨਾਂ ਤੋਂ ਮੈਂ ਧੋਤੀ ਹੋਈ ਕਣਕ ਚੱਕ ਲਈ ਜੀ। ਪੁਰਾਣੀ ਕਣਕ ਸੀ, ਧੋਤੀ ਹੋਈ ਸੀ। ਕਣਕ ਜਿੰਨੀ ਪੁਰਾਣੀ ਹੋਵੇ ਉਨੀ ਚੰਗੀ ਹੁੰਦੀ ਆ। ਆਹ ਲਓ ਜੀ, ਹੁਣ ਮੈਂ ਇਹ ਕਣਕ ਇੰਨੀ ਵਿਛਾ ਦਿੱਤੀ ਹੈ ਕਿ ਜਿਹੜਾ ਇਹਦਾ ਥੱਲਾ ਮਿੱਟੀ ਦਾ ਦਿਖ ਨਹੀਂ ਰਿਹਾ। ਤੁਹਾਨੂੰ ਚੰਗੀ ਤਰ੍ਹਾਂ ਸਮਝ ਆਵੇ, ਮੈਂ ਇਸੇ ਕਰਕੇ ਵੀਡੀਓ ਨਾ ਪੂਰੀ ਸ਼ੌਂਕ ਨਾਲ ਬਣਾਈ ਹੈ ਵੀ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਕੱਪੜਾ ਨਹੀਂ ਲਿਆ ਕੇ ਦਿੱਤਾ ਗੁੜੀਆ ਨੇ। ਆਹ ਲਓ ਜੀ, ਇਹਦੀ ਹੁਣ ਜਿਹੜੀ ਥੱਲੇ ਮਿੱਟੀ ਹੈ ਬਿਲਕੁਲ ਨਹੀਂ ਦਿਖ ਰਹੀ, ਇੰਨੀ ਸੰਘਣੀ ਕਣਕ ਪਾਉਣੀ ਹੈ। ਉਦੋਂ ਬਾਅਦ ਤੁਸੀਂ ਇਹਦੇ ਉੱਪਰ ਪਾਉਣਾ। ਇਹਨੂੰ ਕੀੜੇ ਕੂੜੇ ਤੇ ਚੂਹੀਆਂ ਨਾ ਲੱਗਣ ਜੀ, ਉੱਥੇ ਰੱਖਿਓ। ਇੱਕ ਇਹ ਛਾਵੇਂ ਰੱਖਣੀ ਹੈ, ਧੁੱਪੇ ਨਹੀਂ ਰੱਖਣੀ। ਆਹ ਦੇਖੋ ਜੀ, ਹੁਣ ਮੈਂ ਤੇ ਨਾ ਪਤਲੀ ਪਤਲੀ ਮਿੱਟੀ ਪਾਉਂਗੀ, ਬਿਲਕੁਲ ਪਤਲੀ। ਰੋੜਾਂ ਰਾੜਾਂ ਵਾਲੀ ਮਿੱਟੀ ਨਾ ਹੋਵੇ ਜੀ, ਮਿੱਟੀ ਸਾਫ਼ ਹੋਵੇ, ਪਤਲੀ ਹੋਵੇ, ਵੀ ਜਾਣੀ ਕਿ ਵਿੱਚ ਗੰਢਾਂ ਜਿਹੀਆਂ ਨਾ ਹੋਣ ਮਿੱਟੀ ਦੇ। ਆਹ ਲਓ ਜੀ, ਮੈਂ ਕਣਕ ਨੂੰ ਬਿਲਕੁਲ ਸਾਰੀ ਕਣਕ ਨੂੰ ਢੱਕਣਾ ਜ਼ਰੂਰੀ ਹੁੰਦਾ। ਕੋਈ ਮਿੱਟੀ ਇਹ ਨਹੀਂ ਹੁੰਦਾ ਵੀ ਤੁਸੀਂ ਜ਼ਿਆਦਾ ਪਾਉਣੀ ਹੈ ਜਾਂ ਥੋੜ੍ਹੀ ਪਾਉਣੀ ਹੈ। ਆਹ ਦੇਖੋ, ਇਹ ਬਸ ਮੈਂ ਕਣਕ ਢੱਕਣੀ ਹੈ ਜੀ। ਕਣਕ ਢੱਕਣ ਦਾ ਮਕਸਦ ਇਹ ਮੇਰਾ ਸਿਰਫ ਇੱਕੋ ਹੀ ਹੈ।
ਲਓ ਜੀ, ਆਪਾਂ ਇਹ ਸਾਰੀ ਕਣਕ ਢੱਕ ਦਿੱਤੀ, ਇਹਦੇ ਵਿੱਚ ਕੋਈ ਵੈਦ ਮੰਤਰ ਨਹੀਂ ਪੜ੍ਹਨੇ ਪੈਂਦੇ। ਹੁਣ ਮੈਂ ਇਹਦੇ ਮੇਚ ਦਾ ਇੱਕ ਕੱਪੜਾ ਲਵਾਂਗੀ, ਖੱਦਰ ਟਾਈਪ ਤੇ ਹੋਵੇ, ਕਾਟਨ ਟਾਈਪ, ਸਿਲਕੀ ਕੱਪੜਾ ਨਾ ਹੋਵੇ, ਖੱਦਰ ਕਾਟਨ ਟਾਈਪ ਦਾ ਕੱਪੜਾ ਇਹਦੇ ਮੇਚ ਦਾ ਕੱਟ ਲੂੰਗੀ। ਉਹਨੂੰ ਮੈਂ ਨਾ ਜੀ ਭਿਉਂ ਕੇ ਕੱਪੜੇ ਨੂੰ ਹਲਕਾ ਜਿਹਾ ਨਿਚੋੜ ਕੇ ਇਹਦੇ ਉੱਪਰ ਪਾ ਦੂੰਗੀ। ਸੁਬਾਹ ਸ਼ਾਮ ਇਹ ਤੇ ਹਲਕੀ ਹਲਕੀ ਜਿਵੇਂ ਆਪਾਂ ਸਪਰੇਅ ਕਰ ਦਿੰਦੇ ਹਾਂ, ਪਾਣੀ ਛਿੜਕਣਾ, ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਢੱਕ ਕੇ ਰੱਖ ਦਿਆਂਗੇ। ਹਰ ਰੋਜ਼ ਮੈਂ ਐਸਾ ਇੱਕ ਭਾਂਡਾ ਬੀਜਾਂਗੀ। ਨੌਵੇਂ ਦਿਨ ਆਹ ਕਣਕ ਜੀ ਐਡੀ ਐਡੀ ਹੋ ਜਾਣੀ ਆ, ਫਿਰ ਮੈਂ ਇਹਨੂੰ ਕੱਟ ਕੇ ਪੀਊਂਗੀ। ਨੌ ਭਾਂਡੇ ਤੁਸੀਂ ਲਾਉਣੇ ਆ। ਜਦੋਂ ਇਹ ਭਾਂਡਾ ਮੇਰਾ ਜਿੱਦੇ ਮੈਂ ਇਹ ਤੋਂ ਕਣਕ ਕੱਟੀ ਤੇ ਵਿਹਲਾ ਹੋ ਗਿਆ, ਇਹਦੇ ਵਿੱਚੋਂ ਆਹ ਇਹਦੀ ਮਿੱਟੀ ਕੱਢ ਕੇ ਮੈਂ ਇੱਕ ਸਾਈਡ ਤੇ ਰੱਖ ਜੂ, ਕਿਉਂਕਿ 10 ਦਿਨਾਂ ਬਾਅਦ ਇਹ ਮਿੱਟੀ ਦੁਬਾਰੇ ਬੀਜਣ ਵਾਲੀ ਹੋ ਜਾਂਦੀ ਹੈ। ਤਾਂ ਨਵੀਂ ਮਿੱਟੀ ਪਾ ਕੇ ਮੈਂ ਉਹਨੂੰ ਬੀਜ ਦੂੰ। ਕਣਕ ਤੁਸੀਂ ਡੇਲੀ ਬੀਜਣੀ ਆ, ਕਿਉਂਕਿ ਫੇਰ ਤੁਹਾਡੇ ਜਿਹੜੇ ਇਹ ਭਾਂਡੇ ਆ, ਰੋਜ਼ ਦੀ ਰੋਜ਼ ਤੁਹਾਨੂੰ ਪੀਣ ਨੂੰ ਕਣਕ ਮਿਲੂਗੀ। ਜੇ ਤੁਸੀਂ ਇੱਕ ਦਿਨ ਨੌ ਭਾਂਡੇ ਬੀਜਤੇ ਤਾਂ ਫਿਰ ਤੁਸੀਂ ਇਕੱਠੀ ਕਣਕ ਕਿਵੇਂ ਪੀਓਗੇ? ਉਹ ਤਾਂ ਇਕੱਠੀ ਏਡੀ ਏਡੀ ਹੋ ਜੂ। ਇੱਕ ਭਾਂਡਾ 7 ਇੰਚ ਦਾ ਹੋ ਜੂਗਾ 9 ਦਿਨਾਂ 'ਚ, ਉਹ ਪੀ ਲਈ, ਅਗਲੇ ਦਿਨ ਦੂਜੀ ਤੁਹਾਡੀ 7 ਦਿਨਾਂ ਦੀ ਹੋ ਜੂਗੀ ਕਣਕ, ਉਹ ਪੀ ਲਈ 7-8 ਦਿਨਾਂ ਦੀ ਅਗਲੇ। ਐ ਭਾਂਡੇ ਬੀਜਣੇ ਜੀ, ਇੱਕ ਦਿਨ ਨਹੀਂ ਬੀਜਣੇ, ਰੋਜ਼ ਇੱਕ ਭਾਂਡਾ ਬੀਜਣਾ, 9 ਦਿਨ ਬੀਜੋ। ਪਹਿਲੇ ਦਿਨ ਇਹ ਕਣਕ ਤੁਹਾਡੀ ਐਡੀ ਐਡੀ ਹੋ ਜੂ 7 ਇੰਚ ਦੀ। ਇਹਦਾ ਚਿੱਟਾ ਭਾਗ ਨਹੀਂ ਕੱਟਣਾ, ਹਰਾ ਹਰਾ ਕੱਟ ਕੇ ਭਾਗ ਤੁਸੀਂ ਕੂੰਡੇ 'ਚ ਕੁੱਟ ਕੇ ਪੀਣਾ, ਨੋ ਮਿਕਸੀ। ਜੇਕਰ ਤੁਸੀਂ ਸਹੀ ਇਹਦੇ ਰਿਜ਼ਲਟ ਲੈਣੇ ਆ, ਕੋਈ ਵੀ ਰੋਗ ਆ ਤੁਹਾਨੂੰ, ਕਿਸੇ ਰੋਗ ਵਾਲਾ ਪੀ ਸਕਦਾ ਇਹਨੂੰ, ਬਹੁਤ ਠੰਡੀ ਤਸੀਰ ਹੈ ਇਹਦੀ। ਤੇ ਇੱਕ ਦੋ ਦਿਨ ਤੁਹਾਨੂੰ ਫਲੱਸ਼ ਵੀ ਜ਼ਿਆਦਾ ਪੈਣਾ ਪੈ ਸਕਦਾ, ਉਹਦੀ ਟੈਨਸ਼ਨ ਨਾ ਕਰਿਓ, ਕਿਉਂਕਿ ਇਹ ਗੰਦਗੀ ਕੱਢਦੀ ਹੈ ਸਰੀਰ 'ਚੋਂ। ਜਿਵੇਂ ਮੈਂ ਪਹਿਲੇ ਦਿਨ ਮੈਂ ਬਾਰ-ਬਾਰ ਸਮਝਾ ਰਹੀ ਹਾਂ ਜੀ, ਇਹ ਭਾਂਡਾ ਜਦੋਂ ਆਪਣਾ 7 ਇੰਚ ਦਾ ਹੋ ਗਿਆ, ਇਹਦੇ ਵਿੱਚ ਆਪਾਂ ਕਣਕ ਕੱਟ ਲਾਂਗੇ, ਇਹਦੀ ਮਿੱਟੀ ਬਦਲ ਕੇ ਤੇ ਦੁਬਾਰੇ ਇਹਨੂੰ ਪਾ ਦੇਵਾਂਗੇ। ਠੀਕ ਆ ਜੀ, ਪੂਰੇ ਧਿਆਨ ਨਾਲ ਸਮਝਾਇਆ ਤੁਹਾਨੂੰ ਵੀ 9 ਦਿਨ ਬੀਜਣੇ ਇਹ ਨੌ ਭਾਂਡੇ, ਫਿਰ ਜਿਹੜਾ ਵਿਹਲਾ ਹੋਈ ਜਾਊਗਾ ਉਹਨੂੰ ਡੇਲੀ ਡੇਲੀ ਤੋਂ ਡੇਲੀ ਬੀਜਣਾ। ਤੇ ਨੰਬਰ 1, ਕਣਕ 12 ਘੰਟੇ ਰੋਜ਼ ਭਿਓ ਕੇ ਰੱਖਣੀ ਹੈ। ਸ਼ਾਮ ਨੂੰ ਭਿਉਂਦਿਆ ਕਰੋ, ਸੁਬਾਹ ਬੀਜ ਲਿਆ ਕਰੋ, ਸ਼ਾਮ ਨੂੰ ਭਿਉਂਤੀ, ਸੁਬਾਹ ਨੂੰ ਬੀਜ ਲਈ। ਜਿੰਨਾ ਚਿਰ ਤੁਸੀਂ ਪੀਓਗੇ ਇਹ ਜੂਸ, ਓਨਾ ਚਿਰ ਤੁਹਾਨੂੰ ਰੋਜ਼ ਇੱਕ ਦਿਨ ਇਹ ਇੱਕ ਭਾਂਡਾ ਬੀਜਣਾ ਹੀ ਪੈਣਾ, ਫਿਰ ਤੁਹਾਨੂੰ ਰੋਜ਼ wheat grass ਮਿਲੂਗਾ। ਇਹਦੇ ਵਿੱਚ ਨਾਗਾ ਨਹੀਂ ਪਾਉਣਾ। ਜਦੋਂ ਤੁਸੀਂ ਪੀਣ ਲੱਗੇ ਤੇ ਫਿਰ ਡੇਲੀ ਪੀਣਾ wheat grass. ਇਹ ਨਹੀਂ ਹੈਗਾ ਵੀ ਇੱਕ ਦਿਨ ਭਾਂਡੇ ਬੀਜ ਕੇ ਵਿਹਲੇ ਹੋ ਜਾਓ, ਫਿਰ ਤਾਂ ਜਿਹੜੀ ਤੁਸੀਂ ਪਹਿਲੇ ਦਿਨ ਕਣਕ ਪੀਓਗੇ, ਅਗਲੇ ਤਾਂ ਏਡੇ ਏਡੇ ਹੋ ਜਾਣਗੇ, ਐਡੀ ਕਣਕ ਤਾਂ ਕੰਮ ਹੀ ਨਹੀਂ ਕਰਦੀ। ਇਹ ਤਾਂ ਸਿਰਫ 7 ਇੰਚ ਦੀ ਹੀ ਤੁਹਾਨੂੰ ਕੰਮ ਕਰੂਗੀ ਜੀ, ਕੱਚੀ ਕੱਚੀ। ਉਹਦਾ ਚਿੱਟਾ ਹਿੱਸਾ ਛੱਡ ਕੇ ਹਰਾ ਕੱਟਣਾ। ਕਮੈਂਟ ਕਰਕੇ ਦੱਸ ਦੇਣਾ ਅਗਰ ਤੁਹਾਨੂੰ ਮਤਲਬ ਵੀਡੀਓ ਮੈਂ ਜਿਵੇਂ ਕੁੱਟ ਕੇ ਪੀਨੀ ਹੈ ਇਹਨੂੰ, ਉਹ ਵੀ ਤੁਹਾਨੂੰ ਵੀਡੀਓ ਚਾਹੀਦੀ ਤਾਂ ਜਿੱਦਣ ਇਹ ਹਰੀ ਹੋ ਗਈ ਮੈਂ ਬੀਜ ਕੇ ਪੀਊਂਗੀ, ਸੌਰੀ, ਕੁੱਟ ਕੇ ਪੀਊਂਗੀ ਤਾਂ ਮੈਂ ਉਹ ਵੀਡੀਓ ਪਾ ਦੂੰਗੀ। ਮੰਗ ਲੈਣਾ ਵੀਡੀਓ ਜੀ, ਮੈਂ ਫਿਰ ਪਾ ਦੂੰਗੀ, ਠੀਕ ਹੈ ਜੀ। ਸੋ ਬਸ ਇਹ 'ਤੇ ਮੈਂ ਇਕੱਲਾ ਹੁਣ ਕੱਪੜਾ ਪਾਊਂਗੀ। ਕੱਪੜਾ ਪਾਉਣਾ ਜ਼ਰੂਰੀ ਹੈ, ਕਿਉਂਕਿ ਤੀਜੇ ਦਿਨ ਕਣਕ ਫੁੱਟ ਆਉਂਦੀ ਹੈ ਜੇ ਆਪਾਂ ਕੱਪੜਾ ਪਾ ਦਈਏ, ਨਹੀਂ 2 ਦਿਨ ਵੱਧ ਲੈ ਲੈਂਦੀ ਹੈ। ਸੋ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ। ਇਹਨੂੰ ਦੇਸੀ ਤਰੀਕੇ ਨਾਲ ਪੀਣਾ, ਨੋ ਮਿਕਸੀ, ਨੋ ਪਲਾਸਟਿਕ ਦਾ ਭਾਂਡਾ। ਤੇ ਚਾਹ ਪੁਣਨੀ ਨਾਲ ਕਿਹਦੇ ਨਾਲ ਪੁਣ ਕੇ ਪੀਣਾ, ਉਹ ਸਟੀਲ ਦੀ ਨਾਲ, ਉਹ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰ ਜੇ ਤੁਸੀਂ ਮੈਸੇਜ ਕੀਤਾ ਵੀ ਇਹਨੂੰ ਲੈਣਾ ਕਿਵੇਂ ਆ, ਉਹ ਵੀ ਤਰੀਕਾ ਦੱਸ ਦਾਂਗੇ, ਤੁਸੀਂ ਮੈਸੇਜ ਜ਼ਰੂਰ ਕਰਨਾ ਜੀ। ਆਪਾਂ ਕਣਕ ਬੀਜ ਚੁੱਕੇ ਹਾਂ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ, ਤਰੱਕੀ ਦੇਵੇ, ਤੁਸੀਂ ਕਦੇ ਬਿਮਾਰ ਹੀ ਨਾ ਹੋਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।